ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਆਪਾਂ ਤੁਹਾਨੂੰ ਜਰਸੀ ਨਸਲ ਦੇ ਦੋ ਟੌਪ ਦੇ ਬੁੱਲ ਦੱਸਾਂਗੇ ਜਿਹੜੇ ਕਿ ABS company ਦੇ ਹੋਣਗੇ, ਠੀਕ ਆ ਜੀ। ਸੋ ਦੋਨੇ ਜਿਹੜੇ ਬੁੱਲ ਆ, ਇਹ ਸਕੇ ਭਰਾ ਨੇ। ਸੋ ਆਪਾਂ ਤੁਹਾਨੂੰ ਇਹਨਾਂ ਬੁੱਲਾਂ ਦੇ ਅੰਕੜੇ ਦੱਸਾਂਗੇ, ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਕਿ ਕਿਹੜਾ ਇੱਕ ਦੂਜੇ ਨਾਲੋਂ ਵਧੀਆ ਬੁੱਲ ਆ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ, ਲੈਫਟ ਸਾਈਡ ਹੈਗੀ ਫੋਟੋ ਲੋਗਾਨ ਬੁੱਲ ਦੀ, ਰਾਈਟ ਸਾਈਡ ਹੈਗੀ ਲੀਓ ਬੁੱਲ ਦੀ। ਸੋ ਤੁਸੀਂ ਫੋਟੋ ਵਿੱਚ ਵੀ ਦੋਨੇ ਬੁੱਲ ਦੇਖ ਸਕਦੇ ਹੋ, ਤਕਰੀਬਨ ਇੱਕੋ ਜਿਹੇ ਸੇਮ ਦੇਖਣ ਨੂੰ ਲੱਗ ਰਹੇ ਨੇ, ਕਿਉਂਕਿ ਇਹ ਭਰਾ ਨੇ, ਸਕੇ ਭਰਾ ਨੇ। ਸੋ ਆਪਾਂ ਤੁਹਾਨੂੰ ਇਹਨਾਂ ਦੀ ਅੱਗੇ ਪੈਡਾਗਰੀ ਵੀ ਦੱਸ ਦਿੰਨੇ ਆ। ਲੋਗਾਨ ਬੁੱਲ ਦੀ ਪੈਡਾਗਰੀ ਜਿਸ ਤਰ੍ਹਾਂ ਦੇ ਸਾਇਰ ਟੋਗੋ ਔਰਬਿਕੂਲਰਿਸ, ਠੀਕ ਆ ਜੀ। ਸੋ ਇਹੀ ਸਾਇਰ ਇਸ ਦੇ ਪਿਤਾ ਦਾ ਨਾਮ ਲੀਓ ਦਾ ਵੀ ਹੈਗਾ ਵਾ। ਡੈਮ ਵੀ ਸੇਮ ਹੈ ਇਹਨਾਂ ਦੀ, ਠੀਕ ਆ ਜੀ। ਮਟਰਨਲ ਗ੍ਰੈਂਡ ਸਾਇਰ ਵੀ ਸੇਮ ਆ, ਮਟਰਨਲ ਗ੍ਰੈਂਡ ਡੈਮ ਵੀ ਸੇਮ ਆ, ਤੁਸੀਂ ਦੇਖ ਸਕਦੇ ਆ, ਤੇ ਮਟਰਨਲ ਗ੍ਰੈਂਡ ਗ੍ਰੈਂਡ ਸਾਇਰ ਵੀ ਸੇਮ ਆ। ਸੋ ਇੱਥੋਂ ਆਪਾਂ ਨੂੰ ਪਤਾ ਲੱਗਦਾ ਇਹ ਦੋਨੇ ਜੋ ਬੁੱਲ ਨੇ, ਇਹ ਸਕੇ ਭਰਾ ਨੇ, ਠੀਕ ਆ ਜੀ। ਸੋ ਜੋ ਹੈਗਾ ਲੋਗਾਨ ਬੁੱਲ, ਉਸ ਦਾ ਸੈਕਸਡ ਸੀਮਨ ਦਾ ਪ੍ਰਾਈਸ ਹੈਗਾ ਜੀ 1800 ਰੁਪਈਆ ਤੇ ਜੋ ਲੀਓ ਬੁੱਲ ਆ, ਉਸ ਦਾ ਵੀ ਸੇਮ ਹੀ 1800 ਰੁਪਈਆ, ਠੀਕ ਆ ਜੀ। ਤੇ ਕਨਵੈਨਸ਼ਨਲ ਸੀਮਨ ਦਾ ਪ੍ਰਾਈਸ ਹੈਗਾ ਇਹਨਾਂ ਦਾ 650 ਰੁਪਈਆ। ਸੋ ਇਹਨਾਂ ਦੋਨਾਂ ਦਾ ਬੁੱਲਾਂ ਦਾ ਪ੍ਰਾਈਸ ਸੇਮ। ਤੇ ਜੇ ਆਪਾਂ ਇਸ ਤੋਂ ਅੱਗੇ ਇਸ ਦੇ ਰੇਟਿੰਗ ਦੀ ਗੱਲ ਕਰੀਏ, ਸਟਾਰ ਦੀ ਰੇਟਿੰਗ, ਤਾਂ ਇਹਨਾਂ ਦੋਨਾਂ ਬੁੱਲਾਂ ਨੂੰ 4 ਸਟਾਰ ਰੇਟਿੰਗ ਮਿਲੀ ਹੋਈ ਆ, ਠੀਕ ਆ ਜੀ। ਲੈਫਟ ਸਾਈਡ ਹੈਗਾ ਲੋਗਾਨ ਬੁੱਲ ਦੀ ਰੇਟਿੰਗ, ਰਾਈਟ ਤੇ ਹੈਗੀ ਆ ਲੀਓ ਬੁੱਲ ਦੀ। ਸੋ ਬੀਟਾ ਕੈਜ਼ਿਨ ਜੋ ਹੈਗਾ ਲੋਗਾਨ ਬੁੱਲ ਦਾ ਹੈਗਾ A1 A2 ਤੇ ਜੋ ਬੀਟਾ ਕੈਜ਼ਿਨ ਹੈਗਾ ਲੀਓ ਬੁੱਲ ਦਾ, ਉਹ ਹੈਗਾ A2 A2। ਮਤਲਬ ਕਿ ਲੀਓ ਬੁੱਲ ਦਾ ਥੋੜਾ ਮਿਲਕ ਆ, ਇਹ ਤਾਂ ਜੋ ਲੀਓ ਬੁੱਲ ਦਾ ਮਿਲਕ ਆ, ਲੋਗਾਨ ਬੁੱਲ ਨਾਲ ਥੋੜਾ ਜਿਹਾ ਚੰਗਾ ਮੰਨਿਆ ਜਾ ਸਕਦਾ ਵਾ, ਕਿਉਂਕਿ ਉਹ A2 A2 ਆ ਰਿਹਾ ਵਾ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ JPI score ਦੀ ਗੱਲ ਕਰੀਏ ਤਾਂ ਲੋਗਾਨ ਬੁੱਲ ਦਾ ਹੈਗਾ 132 ਤੇ ਲੀਓ ਦਾ ਹੈਗਾ ਜੀ 134। ਦੋਨਾਂ ਬੁੱਲਾਂ ਦਾ JPI score ਕਾਫੀ ਬਹੁਤ ਵਧੀਆ ਸਕੋਰ ਆ ਰਿਹਾ ਵਾ, ਪਲੱਸ 132, ਪਲੱਸ 134। ਜਿੰਨਾ ਇਹ 100 ਤੋਂ ਉੱਪਰ ਪਲੱਸ ਵਿੱਚ ਜਾਊਗਾ, ਓਨਾ ਹੀ ਬੁੱਲ ਨੂੰ ਚੰਗਾ ਵੱਧ ਗੁਣਵੱਤਾ ਵਾਲਾ ਮੰਨਿਆ ਜਾਂਦਾ। ਜਰਸੀ ਪਰਫਾਰਮੈਂਸ ਇੰਡੈਕਸ ਹੁੰਦਾ, ਜਿਸ ਤਰ੍ਹਾਂ HF ਵਿੱਚ TPI score ਹੁੰਦਾ, ਉਸੇ ਤਰ੍ਹਾਂ ਜਰਸੀ ਵਿੱਚ JPI score ਹੁੰਦਾ, ਠੀਕ ਆ ਜੀ। ਇਸ ਤੋਂ ਥੱਲੇ ਜੇ ਆਪਾਂ ਪ੍ਰੋਡਕਸ਼ਨ ਟ੍ਰੇਟਸ ਦੀ ਗੱਲ ਕਰੀਏ ਤਾਂ ਲੋਗਾਨ ਬੁੱਲ ਦਾ ਹੈਗਾ ਜੀ ਪਲੱਸ 648 LBS ਤੇ ਲੀਓ ਬੁੱਲ ਦਾ ਹੈਗਾ ਪਲੱਸ 605। ਤੇ ਫੈਟ ਦੀ ਗੱਲ ਕਰੀਏ, ਪਲੱਸ 47 ਤੇ ਪਲੱਸ 54 ਲੀਓ, ਠੀਕ ਆ ਜੀ। ਤੇ ਪ੍ਰੋਟੀਨ ਵਿੱਚ ਪਲੱਸ 41 ਤੇ ਪਲੱਸ 36। ਸੋ ਤਕਰੀਬਨ ਦੋਨਾਂ ਦੇ ਅੰਕੜੇ ਸੇਮ ਆ, ਕੋਈ ਜ਼ਿਆਦਾ ਡਿਫਰੈਂਸ ਨਹੀਂ ਦੇਖਣ ਨੂੰ ਮਿਲ ਰਿਹਾ, ਠੀਕ ਆ ਜੀ। ਇਸ ਤੋਂ ਅੱਗੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ ਤਾਂ ਪ੍ਰੋਡਕਟਿਵ ਲਾਈਫ ਲੋਗਾਨ ਦੀ ਹੈਗੀ ਪਲੱਸ 3.0 ਤੇ ਲੀਓ ਦੀ ਹੈਗੀ ਹੈ ਪਲੱਸ 3.2। DPR ਲੋਗਾਨ ਦਾ ਹੈਗਾ ਪਲੱਸ 1.6 ਤੇ ਲੀਓ ਦਾ ਹੈਗਾ 1.1। ਤੇ ਸੋਮੈਟਿਕ ਸੈੱਲ ਸਕੋਰ ਦੋਨਾਂ ਦਾ ਸੇਮ ਆ, ਪਲੱਸ 2.83, ਠੀਕ ਆ ਜੀ। ਤੇ ਹੀਫਰ ਕਨਸੈਪਸ਼ਨ ਰੇਟ ਹੈਗਾ ਜੀ ਪਲੱਸ 2.1 ਲੋਗਾਨ ਦਾ ਤੇ ਲੀਓ ਦਾ ਹੈਗਾ ਪਲੱਸ 1.0। ਲੋਗਾਨ ਬੁੱਲ ਦਾ ਕਾਫੀ ਵਧੀਆ HCR ਆ ਰਿਹਾ ਵਾ, ਹੀਫਰ ਕਨਸੈਪਸ਼ਨ ਰੇਟ, ਠੀਕ ਹੈ ਜੀ। ਤੇ ਕਾਓ ਕਨਸੈਪਸ਼ਨ ਰੇਟ ਹੈਗਾ ਲੋਗਾਨ ਦਾ ਪਲੱਸ 1.4 ਤੇ ਲੀਓ ਦਾ ਹੈਗਾ 1.7। ਸੋ ਤਕਰੀਬਨ ਤੁਸੀਂ ਦੇਖ ਸਕਦੇ ਹੋ ਦੋਨਾਂ ਬੁੱਲਾਂ ਦੇ ਅੰਕੜੇ ਕਾਫੀ ਜ਼ਿਆਦਾ ਪਲੱਸ ਵਿੱਚ ਨੇ, ਠੀਕ ਆ ਜੀ। ਸੋ ਇੱਥੋਂ ਇਹ ਦਰਸਾਉਂਦਾ ਦੋਨੇ ਬੁੱਲ ਚੰਗੇ ਤੇ ਟੌਪ ਦੇ ਬੁੱਲ ਹੈਗੇ ਆ, ਲੋਗਾਨ ਤੇ ਲੀਓ। ਸੋ ਇੱਕ ਗੱਲ ਦਾ ਧਿਆਨ ਰੱਖਣਾ ਵਾ, ਜੇ ਆਪਾਂ ਲੋਗਾਨ ਬੁੱਲ ਦੀ ਬੱਚੀ ਅੱਗੇ ਆਉਂਦੀ ਹੈ ਤਾਂ ਉਸ ਦੇ ਉੱਪਰੋਂ ਲੀਓ ਬੁੱਲ ਦਾ ਸੀਮਨ ਨਹੀਂ ਭਰਾ ਸਕਦੇ, ਜੇ ਲੀਓ ਦੀ ਆਉਂਦੀ ਹੈ ਤਾਂ ਲੋਗਾਨ ਦਾ ਨਹੀਂ ਭਰਾ ਸਕਦੇ, ਕਿਉਂਕਿ ਇਹਨਾਂ ਦੋਨਾਂ ਦੇ ਬੱਚੇ ਇੱਕ ਦੂਜੇ ਦੇ ਸੀਮਨ ਭਰਾਉਣ ਨਾਲ ਵੀ ਆਪਣੀ ਇਨਬਰੀਡਿੰਗ ਹੋ ਸਕਦੀ ਹੈ। ਸੋ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ। ਸੋ ਆਪਣੀ ਇਹ ਸੀ ਅੱਜ ਦੀ ਵੀਡੀਓ ਲੋਗਾਨ ਵਰਸਸ ਲੀਓ, ਦੋਨਾਂ ਬੁੱਲਾਂ ਦਾ ਆਪਾਂ ਕੰਪੈਰੀਜ਼ਨ ਕੀਤਾ। ਦੋਨੇ ਬੁੱਲ ਕਾਫੀ ਖਾਸ ਤੇ ਚੰਗੇ ਬੁੱਲ ਨੇ, ਠੀਕ ਹੈ ਜੀ। ਸੋ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।